ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ, ਪਿੰਡ ਹੈਗਾ ਲੋਹਾਖੇੜਾ, ਤਹਿਸੀਲ ਲੌਂਗੋਵਾਲ ਤੇ ਜ਼ਿਲ੍ਹਾ ਸੰਗਰੂਰ, ਨੇੜੇ ਰਹਿ ਗਈ ਸੱਜਣੋ ਬਾਈ ਹੋਰਾਂ ਦੇ ਧਨੌਲਾ ਮੰਡੀ। ਝੋਟੀਆਂ ਤਿੰਨ ਵਿਕਾਊ ਨੇ, ਤਿੰਨੀ ਹਰਿਆਣੇ ਚੋਂ ਆਈਆਂ ਨੇ ਤੇ ਕੁਆਲਿਟੀ ਕਬੂਲਟੀ ਹੈਗੀ ਆ ਤਿੰਨਾਂ ਦੀ ਇਹ ਟੌਪ। ਰੇਟ ਵੀ ਬਾਈ ਕਹਿੰਦਾ ਵੀਡੀਓ ਦੇ ਵਿੱਚ ਹੀ ਦੱਸ ਦਿਆਂਗੇ। ਤੇ ਮੇਨ ਗੱਲ ਆ ਜਿਹੜੀ, ਹੈਗੀਆਂ ਤਾਜ਼ੀਆਂ ਨੇ, ਹੈਗੀਆਂ ਤਿੰਨੇ ਹਰਿਆਣੇ ਦੀਆਂ ਨੇ। ਤੇ ਬਾਕੀ ਜਿਹੜੀ ਡਿਟੇਲ ਆ ਬਾਈ ਨੂੰ ਪੁੱਛ ਲੈਣਾ, ਗੱਲਬਾਤ ਕਰਾ ਦੇਣਾ, ਖੋਲ ਕੇ ਤੋਰ ਕੇ ਹਰੇਕ ਪੱਖ ਤੋਂ ਤਸੱਲੀ ਕਰਾ ਦਾਂਗੇ। ਆਜੋ ਜੀ।
ਹਾਂ ਵੀਰੇ।
ਹਾਂਜੀ, ਨਾਮ ਦੱਸ ਦਿਓ ਜੀ।
ਕੁਲਵਿੰਦਰ ਸਿੰਘ ਜੀ।
ਕੰਮ ਬਾਈ ਵਪਾਰ ਦਾ ਹੀ ਆ ਹਨਾ?
ਹਾਂ ਹਾਂ, ਵਪਾਰ ਦਾ ਕੰਮ।
ਰੂਟੀਨ 'ਚ ਆਪਣੇ ਕੋਲ ਕਿੰਨੇ ਕੁ ਜਾਨਵਰ ਹੁੰਦੇ ਆ?
ਬਾਬਾ ਜੀ ਤਿੰਨ ਚਾਰ ਕੁ ਹੁੰਦੇ ਨੇ।
ਤਿੰਨ ਚਾਰ ਲੈ ਕੇ ਉਧਰੋਂ ਆਉਂਦੇ ਆ।
ਹਾਂ, ਉਧਰੋਂ ਲੈ ਕੇ।
ਆ ਲੈ ਕੇ ਬਾਈ ਕਹਿੰਦਾ ਹਰਿਆਣੇ ਚੋਂ ਆਉਂਦੇ ਆ, ਉਹ ਤਸੱਲੀ ਵੀ ਕਰਾ ਦਾਂਗੇ ਆਪਾਂ। ਉਧਰਲੇ ਪਾਸਿਓਂ ਕਰ ਲਈਏ ਸ਼ੁਰੂ?
ਹਾਂ ਹਾਂ, ਇਧਰੋਂ।
ਆਹ ਵੱਡੀ ਝੋਟੀ ਆਪਾਂ ਦਿਖਾ ਦਾਂਗੇ ਬਾਅਦ ਚੋਂ। ਹਾਂ, ਇਧਰਲੇ ਬੰਨੇ ਲਿਆ ਗਿਆ। ਆਹ ਝੋਟੀ ਤੇ ਮਾਰਦੇ ਕੈਮਰਾ। ਕਿਹੜਾ ਸੂਆ ਬਾਈ ਇਹਦਾ?
ਇਹਦਾ ਦੂਜਾ ਸੂਆ ਵੀਰੇ।
ਸੂਆ ਆ ਗਿਆ ਦੂਜਾ। ਸੂਈ ਕਿੰਨੇ ਦਿਨ ਦੀ ਆ?
ਸੂਈ ਅੱਜ ਪੰਜਵਾਂ ਦਿਨ ਇਹਨੂੰ ਬਾਈ।
ਪੰਜਵੇਂ ਦਿਨ ਦੀ ਸੂਈ, ਥੱਲੇ ਕਿੰਨੀ ਕੁ ਬੌਲੀ ਆ ਹੁਣ?
ਹੁਣ ਹੈਗਾ ਬਾਈ 9-10 ਲੀਟਰ।
9-10 ਕਿਲੋ ਹੈਗਾ।
ਹਾਂ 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 ਹਾਂ।
ਇਹ ਕਿੰਨਾ ਕੁ ਦੁੱਧ ਪਾ ਦੂਗੀ?
ਪਾ ਦੂ ਬਾਈ 14 ਕਾ। ਹੂੰ ਹੂੰ।
14-15 ਪਾ ਦੂ ਹਨਾ। ਤੋੜ ਦੋ ਖੋਲ ਕੇ ਇੱਕ ਵਾਰੀ।
ਹਾਂ।
ਸੂਆ ਹੈਗਾ ਸੱਜਣੋ ਦੂਜਾ ਤੇ ਸੂਈ ਹੈਗੀ ਆ 5 ਦਿਨਾਂ ਦੀ। ਤੇ ਦੁੱਧ ਬਾਈ ਕਹਿੰਦਾ ਬੌਲਾ ਇਸ ਟਾਈਮ ਹੈਗਾ 9 ਤੋਂ 10 ਕਿਲੋ, ਵੀ 14 ਕਿਲੋ ਦੇ ਏੜ ਗੇੜ ਇਹ ਝੋਟੀ ਪਾ ਦੂਗੀ। ਐ ਨੂੰ ਤੋੜ ਦੇ ਬਾਈ ਲੰਬੀ ਤੇ ਬਾਡੀ ਬੂਡੀ ਦਿਖਾ ਦੀ ਗਹਿਰੀ, ਆਰਡਰ ਉਡਰ ਤੇ ਮਾਰਦੀ। ਕੱਦ ਹੈਗਾ ਦਰਮਿਆਨਾ ਤੇ ਝੋਟੀ ਦੀ ਕੁਆਲਿਟੀ ਹੈਗੀ ਆ ਚੰਗੀ। ਜੇ ਗੱਲਬਾਤ ਕਰ ਲਈਏ, ਸਿੰਗ ਸੁੰਗ ਦੀ ਕੁਆਲਿਟੀ ਵੀ ਚੰਗੀ ਆ ਤੇ ਆਰਡਰ ਉਡਰ ਦੀ ਕੁਆਲਿਟੀ ਵੀ ਚੰਗੀ ਆ।
ਬਸ ਬਸ ਬਸ।
ਬੱਚੇ ਦਾ ਕਰਦੀ ਆ ਥੋੜਾ ਜ਼ਿਆਦਾ ਹਨਾ, ਆ ਬੱਚੇ ਦਾ ਕਰਦੀ ਆ ਜ਼ਿਆਦਾ। ਚਬਾਈ ਚਬੂਈ ਦੀ ਕਿਵੇਂ ਆ ਬਾਈ?
ਜਮਾ ਇੱਕ ਨੰਬਰ ਆ ਬਾਈ, ਪੋਲੀ ਜਮਾ ਰੂਮ ਵਾਂਗੂ।
ਓਕੇ ਆ ਜਮਾ ਚਬਾਈ ਦੀ?
ਜਮਾ ਜਮਾ ਮੋਟੀ ਚ ਬਾਈ ਪੂਰੀ ਫੁੱਲ ਆ।
ਪੈਸੇ ਇਹਦੇ ਬਾਈ ਕਿੰਨੇ ਕੁ ਲੈ ਲਾਂਗੇ?
ਪੈਸੇ ਬਾਈ ਇੱਕ ਵੀਹ ਦੀ ਦੇ ਦਾਂਗੇ।
ਇਹ ਦੇ ਦਾਂਗੇ 1,20,000 ਦੀ, ਮਾਨਤਾਨ ਉਹ ਚੋਂ ਕਰ ਦਾਂਗੇ ਨਾ।
ਮਾਨਦਾਨ ਕਰ ਦਾਂਗੇ ਵੀਰੇ।
ਆ ਮਾਨਤਾਨ ਉਹ ਚੋਂ ਕਰ ਦਾਂਗੇ। ਫੇਸ ਕੁਆਲਿਟੀ ਤੇ ਮਾਰਦੀ ਗਹਿਰੀ ਸਿੰਘ।
ਜਮਾ ਮੋਟੀ ਚ ਬਾਈ ਪੋਲੀ ਜਮਾ, ਕੋਈ ਸਰਲਾ ਨਹੀਂ, ਕੋਈ ਫਰਲਾ ਨਹੀਂ, ਜਮਾ ਰੂਮ ਵਰਗੀ।
ਹਾਂ, ਸਿੰਘ ਆ ਗਿਆ ਬਿਲਕੁਲ ਬੰਦ ਰਿੰਗ ਸਿੰਘ ਦੇ ਵਿੱਚ ਆ ਗਿਆ। ਸੂਆ ਹੈਗਾ ਦੂਜਾ, ਨਵਾਂ ਹਾਣਾ ਤੇ ਮੁੱਲ ਇਹਦਾ ਹੈਗਾ 1,20,000। ਮਾਨਤਾਨ ਬਾਈ ਕਹਿੰਦਾ ਆਪਾਂ ਉਹ ਚੋਂ ਵੀ ਕਰ ਦਾਂਗੇ।
ਕਰ ਦਾਂਗੇ, ਕਰ ਦਾਂਗੇ ਮੌਕੇ ਤੇ ਬਾਈ।
ਆ ਮਾਨਤਾਨ ਉਹ ਚੋਂ ਵੀ ਕਰ ਦਾਂਗੇ। ਤੇ ਹੁਣ ਮਾਰਦੇ ਗਹਿਰੀ ਆ ਝੋਟੀ ਦੇ ਕੈਮਰਾ। ਇਹਦਾ ਕਿਹੜਾ ਸੂਆ ਬਾਈ?
ਇਹਦਾ ਬਾਈ ਤੀਜਾ ਲਾ ਲਾ ਚਾਹੇ ਦੂਜਾ ਲਾ ਲਾ।
ਠੀਕ ਹੈ ਗੱਲ ਆ। ਹਾਂ, ਕੁਆਲਿਟੀ ਕਬੂਲਟੀ ਚੰਗੀ ਆ ਹਨਾ, ਕੁਆਲਿਟੀ ਕਬੂਲਟੀ ਚੰਗੀ ਆ।
ਹੂੰ ਹੂੰ।
ਇਹਦਾ ਸੂਆ ਕਿੰਨੇ ਕੁ ਦਿਨ ਦਾ ਬਾਈ?
ਇਹਦਾ ਹੈਗਾ ਬਾਈ 15 ਕੁ ਦਿਨਾਂ ਦਾ।
15 ਦਿਨ ਡੇਢ ਗੇੜ ਦਾ।
ਹੂੰ।
ਹਾਂ, ਇਹ ਵੀ ਤੋੜ ਦੋ ਖੋਲ ਕੇ। ਸੂਆ ਬਾਈ ਕਹਿੰਦਾ ਦੂਜਾ ਮੰਨ ਲੈ ਚਾਹੇ ਤੀਜਾ ਮੰਨ ਲੈ, ਕਿਉਂਕਿ ਹਾਣ ਨਵਾਂ ਹੀ ਆ, ਪਰ ਆਰਡਰ ਦੀ ਜਿਹੜੀ ਕੁਆਲਿਟੀ ਆ, ਕੁਆਲਿਟੀ ਚੰਗੀ ਆ।
ਹਾਂ,
ਤੇ ਇੱਕ ਗੱਲ ਹੋਰ ਦੱਸ ਦੇਣਾ, ਚਵਾਈ ਆ ਜਿਹੜੀ, ਚਵਾਈ ਇਹਨਾਂ ਦੀ ਤਕਰੀਬਨ ਤਕਰੀਬਨ 3 ਘੰਟਿਆਂ ਦੇ ਏੜ ਗੇੜ 'ਚ ਲੇਟ ਆ, ਉਹ ਹਿਸਾਬ ਨਾਲ ਜੱਜਮੈਂਟ ਤੁਸੀਂ ਕਰ ਲਿਓ।
ਚਵਾਈ ਰੋਕੀ ਹੋਈ ਆ ਆਪਣੀ।
ਪਰ ਕੁਆਲਿਟੀ ਚੰਗੀ ਆ, ਥਣ ਥੁਣ ਵੀ ਝੋਟੀ ਨੂੰ ਚੰਗਾ ਲੱਗਿਆ, ਆਰਡਰ ਵੀ ਚੰਗਾ ਲੱਗਿਆ। ਤੇ ਮੇਨ ਗੱਲ ਆ ਜਿਹੜੀ ਉੱਤੇ ਤੋਂ ਬਰੀਕ ਵੀ ਆ ਝੋਟੀ, ਬਰੀਕੀਆਂ ਵੀ ਬਹੁਤ ਨੇ। ਸਿੰਗ ਆ ਗਿਆ, ਦਾਤੀ ਸਿੰਗੇ ਚ ਆ ਗਿਆ ਸਿੰਗੇ ਦਾ, ਤੇ ਲੱਗਦਾ ਬਾਡੀ ਦੇ ਹਿਸਾਬ ਨਾਲ ਸੋਹਣਾ ਲੱਗਦਾ ਇਹਦੀ ਬਾਡੀ ਦੇ ਢੁਕਦਾ ਸਿੰਗ। ਤੇ ਥਣ ਕੱਲਾ ਕੱਲਾ ਤੇ ਲੱਗਿਆ ਸੱਜਣੋਂ ਹੈਗਾ ਪੂਰੇ ਗੈਪ ਤੇ।
ਸਹੀ ਇਹਦਾ ਕਿੱਧਰ ਗਿਆ?
ਹਾਂ, ਇੱਥੋਂ ਆਰਡਰ ਉਡਰ ਤੇ ਮਾਰਦੇ ਕਰੀ ਓਏ, ਆਰਡਰ ਤੇ ਮਾਰਦੇ ਕੈਮਰਾ। ਇੱਥੋਂ ਆਰਡਰ ਰੱਖਦੀ ਆ ਸੱਜਣੋਂ ਅੱਗੇ ਪਿੱਛੇ ਦਾ।
ਆਰਡਰ ਕੁਆਲਿਟੀ ਬਹੁਤ ਚੰਗੀ ਆ। ਇਧਰੋਂ ਲਿਆ, ਇਧਰੋਂ ਦਿਖਾ ਦੇ ਅਗਲੇ ਬੰਨੇ, ਅਗਲੇ ਬੰਨੇ ਨੇੜੇ ਲਾ ਕੇ ਮਾਰਦੇ ਸਮਾਰ ਕੇ। ਆਰਡਰ ਤੇ ਆਰਡਰ ਆ ਗਿਆ 4x4। ਚਬਾਈ ਦੀ ਬਾਈ ਕਿੱਦਾਂ ਇਹ?
ਜਮਾ ਇੱਕ ਨੰਬਰ ਆ ਵੀਰੇ ਚ ਬਾਈ ਜੀ,
ਚਬਾਈ ਚਬੂਈ ਦੀਆਂ ਤਿੰਨੀ ਓਕੇ ਦੀ ਰਿਪੋਰਟ ਨੇ।
ਜਮਾ ਓਕੇ ਓਕੇ। ਇਧਰੋਂ ਦਿਖਾ ਦੇ।
ਹਾਂ, ਕਿਉਂਕਿ ਵਪਾਰੀ ਯਾਰ ਚਬਾਈ ਦਾ ਜਾਨਵਰ ਤਾਂ ਚੰਗਾ ਹੀ ਲੈ ਕੇ ਆਉਂਦਾ ਹੁੰਦਾ, ਬਾਈ ਨੇ ਵੀ ਸੇਲ ਕਰਨਾ ਹੁੰਦਾ ਲਿਆ ਕੇ।
ਹਾਂ,
ਇਹਦੇ ਥੱਲੇ ਹੁਣ ਕਿੰਨਾ ਕੁ ਦੁੱਧ ਆ ਬਾਈ?
ਇਹਦੇ ਥੱਲੇ ਹੈਗਾ ਬਾਈ ਹੁਣ 11 ਲੀਟਰ ਵਾਂਗੂ।
11 ਲੀਟਰ। ਆਰਡਰ ਦੇ ਉਰੇ ਆ ਕੇ ਜੀ ਨਹੀਂ ਲਾਉਂਦਾ ਕਈ ਵਾਰੀ ਪਸ਼ੂ ਨਾ।
ਉੱਥੇ ਆਪਾਂ 14 ਚੋ ਕੇ ਲਿਆਂਦਾ। ਹਾਂ, ਕਈ ਵਾਰ ਖਾਣੇ ਪੀਣੇ ਦਾ ਕੱਖ ਪੱਲਾ ਨਹੀਂ ਖਾਦੇ।
ਠੀਕ ਹੈ ਗੱਲ ਆ। ਕੱਖ ਕੁੱਖ ਬਾਈ ਕਹਿੰਦਾ ਚੱਕੇ ਨਹੀਂ ਹਲੇ ਆਪਣੇ ਕੋਲੇ।
ਆਪਣੇ ਕੋਲ ਤਾਂ ਚਾਰ ਹੀ ਆ, ਹਰਾ ਹੋਰਾ ਤਾਂ ਆਪਣੇ ਕੋਲੇ ਹੈ ਨਹੀਂ, ਤਾਂ ਕਰਕੇ ਥੋੜਾ ਜਿਹਾ ਖਾਣਾ ਪੀਣ ਦਾ।
ਠੀਕ ਹੈ ਗੱਲ ਆ ਵੀ ਹਰਿਆਣੇ ਵਾਲੇ ਚਾਰ ਪਾਉਂਦੇ ਨਹੀਂ ਹਨਾ, ਆਪਣੇ ਕੋਲੇ ਆ ਕੇ ਕਈ ਦਿਨਾਂ 'ਚ ਪਸ਼ੂ ਸੈੱਟ ਹੁੰਦਾ।
ਹਾਂ ਹਾਂ ਹਾਂ, ਉਹ ਪਾਉਂਦੇ ਨਹੀਂ। ਹੂੰ
ਤੇ ਬਾਕੀ ਜਿਵੇਂ ਝੋਟੀ ਆ ਗਈ ਤੇ ਬਰੀਕ ਬਰੂਕ ਆ ਗਈ ਪੂਰੀ, ਬਰੀਕੀਆਂ ਚੰਗੀਆਂ ਨੇ।
ਹੂੰ
ਤੇ ਦੁੱਧ ਮੇਰਾ ਖਿਆਲ ਆ ਇਹ ਪਾ ਦੂਗੀ 13-14 ਕਿਲੋ ਬਾਈ ਹਨਾ।
ਬਰੋ ਆਰਾਮਦਾਰੀ ਨਾਲ ਬਾਈ।
ਪੈਸੇ ਇਹਦੇ ਕਿੰਨੇ ਲਵਾਂਗੇ ਬਾਈ?
ਇਹ ਬਾਈ 1,07,000 ਦੀ ਦੇ ਦਾਂਗੇ।
ਇਹਦਾ ਮੁੱਲ ਹੈਗਾ 1,07,000, ਮਾਨਤਾਨ ਉਹ ਚੋਂ ਕਰ ਦਾਂਗੇ, ਮਾਨਤਾਨ ਸੱਜਣੋਂ ਹੋ ਜਾਊਗਾ।
ਕਰ ਦਾਂਗੇ ਬਾਈ।
ਰੇਟ ਹੈਗਾ 1,07,000, ਫੋਨ ਬਾਈ ਨੂੰ ਮਿਲਿਆ ਲਿਓ। ਪਰ ਜਿਹੜੀ ਦੀ ਕੁਆਲਿਟੀ, ਆਰਡਰ ਦੀ ਕੁਆਲਿਟੀ ਚੰਗੀ ਆ, ਕੁਆਲਿਟੀ ਚੰਗੀ ਆ ਗਈ ਆਰਡਰ ਦੀ।
ਤੁਹਾਨੂੰ ਦਿਖਾ ਦੇ ਬਾਈ।
ਚਲੋ 3 ਕੁ ਘੰਟੇ ਚਵਾਈ ਲੇਟ ਜ਼ਰੂਰ ਹੈ, ਪਰ ਕਿਉਂਕਿ ਜੋਸ਼ ਵੀ ਯਾਰ ਉਹੀ ਪਸ਼ੂ ਮਾਰੂਗਾ ਜਿਹੜੇ 'ਚ ਤਿਉ ਹੋਊਗਾ ਬਾਈ ਹਨਾ, ਤੇ ਉਹ ਵਾਲਾ ਪਸ਼ੂ ਜੋਸ਼ ਮਾਰੂ।
ਹਾਂ ਹਾਂ ਬਾਈ, ਹਾਂ ਤੇ ਉਹ ਉਹੀ ਕਰੂ।
ਥਣ ਥੁਣ ਚੰਗਾ ਲੱਗਿਆ, ਕੁਆਲਿਟੀ ਝੋਟੀ ਦੀ ਚੰਗੀ ਆ, ਓਵਰ ਫੈਟ ਨਹੀਂ ਹੈਗੀ, ਬਰੀਕੀਆਂ 'ਚ ਆ ਗਈ। ਤੇ ਹੁਣ ਲਿਆ ਕਰੀ ਇੱਧਰਲੇ ਬੰਨੇ ਆਏ ਤੇ ਮਾਰ ਦਿਓ ਓਏ, ਆਹ ਜਹਾਜ਼ ਹੀ ਆ।
ਹਾਂ,
ਆ ਇਹਦੀ ਚੜਾਈ ਚੜੂਈ ਦਿਖਾ ਦੇ, ਇੱਥੋਂ ਫੁੱਲ ਚੜਾਈ ਆ ਜੇ ਗੱਲ ਕਰ ਲਈਏ। ਕੱਦ ਵੱਡਾ ਆ ਗਿਆ, ਫੁੱਲ ਵੱਡਾ ਇਹਦਾ ਆ ਗਿਆ, ਹਾਥੀ ਦੇ ਬੱਚੇ ਵਾਲਾ ਸਿਸਟਮ ਹੀ ਆ ਗਿਆ।
ਇੱਧਰ ਨੂੰ ਦਿਖਾ ਦੇ। ਹਾਂ ਹਾਂ,
ਇਹਦਾ ਸੂਆ ਕਿਹੜਾ ਬਾਈ?
ਇਹਦਾ ਦੂਜਾ ਬਾਈ।
ਇਹਦਾ ਆਰਡਰ ਆ ਗਿਆ ਜੋਸ ਵਾਲਾ ਚੌੜਾ ਹਨਾ।
ਹੂੰ ਹੂੰ ਇਹ 5 ਦਿਨ ਦੀ ਸੂਈ ਹੋਈ ਆ।
ਇਹ ਕਿੰਨੇ ਦਿਨ ਦੀ ਸੂਈ ਆ ਬਾਈ? ਇਹ 5 ਦਿਨਾਂ ਦੀ ਸੂਈ ਆ।
ਆਹ ਬੱਚਾ ਇਹਦੇ ਥੱਲੇ ਹੈਗਾ ਬਾਈ 12 ਲੀਟਰ।
ਇਹਦੇ ਥੱਲੇ ਕਿੰਨੀ ਕੁ ਬੌਲੀ ਆ ਬਾਈ?
ਹਾਂ ਹਾਂ, ਜਮਾ ਰੈਡੀ ਬਾਈ।
12 ਕਿਲੋ ਬੌਲਾ। ਇਹ ਕਿੰਨੀ ਕੋਟ ਤੇ ਆਈ ਆ?
ਇਹਨੇ ਬਾਈ ਪਹਿਲੇ ਸੂਏ 14 ਦਿੱਤਾ,
ਇਸ ਵਾਰੀ ਕਿੰਨਾ ਕੁ ਲੱਗਦਾ ਵੀ ਪਾ ਦੂ?
16 ਲੀਟਰ ਦਾ ਮੌਜ ਨਾਲ ਹੀ ਦੇਊ ਬਾਈ, 16 ਤੋਂ ਉੱਪਰ ਉੱਪਰ ਹੀ ਚੱਲੂ।
16 ਕਿਲੋ ਤੋਂ ਬਾਹਰ ਵਾਰੀ ਹਨਾ ਚੱਲ ਸਕਦੀ ਆ, ਜਿਹੜੇ ਹਿਸਾਬ ਨਾਲ
ਹਾਂ ਹਾਂ ਹਾਂ, 16 ਦੀ ਤਾਂ ਆਪਾਂ ਗਾਰੰਟੀ ਵੀ ਦੇ ਦਾਂਗੇ, ਦੇਊਗੀ ਤਾਂ ਵੱਧ।
ਇਹਦਾ ਸਰੀਰਕ ਢਾਂਚਾ ਆ ਗਿਆ।
ਹਾਂ
ਖੋਲ ਕੇ ਤੋਰ ਦੇ ਬਾਈ ਇਹਨੂੰ ਵੀ, ਅਟਕਾਈ ਨਾਲ ਤੋਰ ਦੀ, ਲੰਬੀ ਚਲਾ ਦੀਆਂ ਇਹਨੂੰ। ਬਾਡੀ ਬੂਡੀ ਆ ਗਈ ਇਹਦੀ ਸੱਜਣਾ ਫੁੱਲ ਵੱਡੀ, ਇਹ ਸਮੁੰਦਰੀ ਜਹਾਜ਼ ਕਹਿ ਸਕਦੇ ਆ ਇਹਨੂੰ ਆਪਾਂ, ਇੱਕ ਐਡੇ ਵੱਡੇ ਕੱਦ ਕਾਠ ਚ ਆ ਗਈ। ਆਰਡਰ ਰੱਖਦੀ ਆ ਜੋਸ਼ ਵਾਲਾ ਤੇ ਰੱਖਦੀ ਆ ਚੌੜਾ ਆਰਡਰ, ਬਿਲਕੁਲ ਆਰਡਰ ਫੁੱਲ ਚੌੜਾ ਤੇ ਤੋਰਾ ਤੂਰਾ ਇਹਦਾ ਹੈਗਾ ਭਲਵਾਨ ਵਾਲਾ ਸਿਸਟਮ ਹੈ। ਇਹਨੂੰ ਲੈ ਜਾ ਲੰਬੀ ਚਲਾ ਦੇ ਬਾਈ। ਇਹ ਤੁਹਾਨੂੰ ਐਂ ਲੱਗੂ ਜਿਵੇਂ ਕੋਈ ਜਹਾਜ਼ ਲਈ ਫਿਰਦੇ ਆ ਵਿਹੜੇ 'ਚ।
ਠੰਡੀ ਵੀ ਬਾਹਲੀ ਆ, ਬਾਹਲੀ ਕੁੰਨੀ ਆ ਜਮੀ
ਸੁਭਾਅ ਵੀ ਬਾਈ ਕਹਿੰਦਾ ਠੰਡਾ, ਕਿਉਂਕਿ ਹਰਿਆਣੇ ਦੇ ਜਾਨਵਰ ਨੇ ਜਿਹੜੇ, ਉਹਨਾਂ ਦੀ ਇਹ ਨਿਸ਼ਾਨੀ ਆ ਬਾਈ ਹਨਾ।
ਬਾਹਲੀ, ਜਾਂ ਮੱਝਾਂ ਨਾਲ ਜਮੀ ਨਾ ਟੱਕਰ ਟੋਕਰ ਮਾਰੂ ਜਾ ਕੇ ਮੈਂ ਜਮੀ ਬਾਹਲੀ ਉਹ ਆ ਠੰਡੀ।
ਆਵੇ ਹਰਿਆਣੇ ਦੇ ਜਾਨਵਰਾਂ ਦੀ ਖਾਸੀਅਤ ਆ ਇੱਕ। ਇਹਦੀ ਚਵਾਈ ਕਿਵੇਂ ਆ ਬਾਈ?
ਬਾਈ ਇੱਕ ਨੰਬਰ ਆ ਜਾਵਾਂ।
ਚਵਾਈ ਚਵੂਈ ਦੀ ਬਾਈ ਕਹਿੰਦਾ ਹੈਗੀ ਆ ਜਮਾ ਇੱਕ ਨੰਬਰ। ਬਾਕੀ ਜਿਹੜੇ ਸੱਜਣ ਨੂੰ ਪਸੰਦ ਆਊਗੀ ਪਾਸ ਕਰਕੇ ਬਾਈ ਤੋਂ ਲੈ ਜਿਓ ਬੋਝ ਕੇ ਬੋਝ ਕੇ।
ਅੜ ਜਾ ਪਰਾਂ ਨੰਬਰ।
ਇੱਥੋਂ ਦਿਖਾ ਦੇ ਗਰੀ ਜਾਂਦੀ ਸਮਾਰ ਕੇ ਓਏ, ਕਰਾ ਦੇ ਤਸੱਲੀ ਹਰੇਕ ਪੱਖ ਤੋਂ। ਇਹਦੇ ਥੱਲੇ ਬਾਈ ਹੁਣ 12 ਕਿਲੋ ਆ,
ਹਾਂ, 12 ਤਿਆਰ ਬਾਈ ਜਮਾ। 5 ਦਿਨ ਦੀ ਸੂਈ ਹੋਈ ਆ, 5 ਦਿਨ ਦੀ ਸੂਈ ਥੱਲੇ 12 ਤਿਆਰ ਆ ਜਮਾ।
12 ਆ, ਪੰਜਾਂ ਦਿਨਾਂ ਦੀ ਸੂਈ ਥੱਲੇ 12 ਕਿਲੋ ਬੌਲਾ, ਡੰਗ ਦੋ ਡੰਗ ਚਾਰ ਡੰਗ ਬਾਈ ਕੋਲੇ, ਜੇ ਤਸੱਲੀ ਕਰਕੇ ਲੈ ਜਿਓ।
ਜਵਾ ਕੇ ਦੇ ਦਾਂਗੇ ਆਪਾਂ, ਕੋਈ ਚੱਕਰ ਨਹੀਂ ਬਾਈ ਯਾਰ।
ਕੱਦ ਆ ਗਿਆ ਫੁੱਲ ਵੱਡਾ, ਬਾਡੀ ਬਹੁਤ ਆ ਗਈ, ਚੜਾਈ ਚੜੂਈ ਵੀ ਉੱਤੋਂ ਬਹੁਤ ਆ ਗਈ, ਕਿਉਂਕਿ ਐਡਾ ਵਿਸ਼ਾਲ ਜਾਨਵਰ ਜੇ ਗੱਲਬਾਤ ਕਰ ਲਈ ਆਪਾਂ ਟਾਵਾਂ ਟੱਲੇ ਹੀ ਮਿਲਦਾ। ਪੰਜਾਂ ਹੱਥਾਂ ਪਿੰਡਾਂ 'ਚ ਜਦੋਂ ਆਪਾਂ ਘੁੰਮਦੇ ਆ ਜਾ ਕੇ ਇੱਕ ਅੱਧਾ ਜਾਨਵਰ ਨਿਕਲਦਾ ਬਾਈ, ਜਿਵੇਂ ਉਰੇ ਤੋਂ ਚੜਾਈ ਚੜੂਈ ਆ ਗਈ ਇਹਦੀ, ਜਿਹੜੇ ਹਿਸਾਬ ਨਾਲ ਬਾਡੀ ਆ ਵੀ ਦੁੱਧ ਇਹਨੂੰ ਜ਼ਿਆਦਾ ਪਾਉਣਾ ਚਾਹੀਦਾ ਜਿੰਨਾ ਕੁ ਬਾਈ ਨੇ ਦੱਸਿਆ।
ਪਾਊ ਜਾਂਦੇ ਬਾਈ, ਗਾਰੰਟੀ ਨਾਲ ਪਾਊ। 16 ਤੋਂ 16 ਤਾਂ ਆਪਾਂ ਗਾਰੰਟੀ ਤੇ ਭੇਜ ਦਾਂਗੇ।
ਠੀਕ ਆ ਗੱਲ। ਇਹਦੇ ਪੈਸੇ ਕਿੰਨੇ ਲਵਾਂਗੇ ਬਾਈ?
ਇਹਦਾ ਫੋਨ ਤੇ ਕਰਾਂਗੇ ਬਾਈ ਰੇਟ।
ਬਾਹਲੇ ਤਾਂ ਨਹੀਂ ਮੰਗਦਾ ਕਿਤੇ ਵੱਡੀ ਦੇ ਹਿਸਾਬ ਨਾਲ ਮਹਾ ਬੋਰੀ ਪੈਸਾ ਨਹੀਂ ਮੰਗ ਲਏ ਆ ਰੁਪਈਏ ਬਾਈ ਕਹਿੰਦਾ ਉਨੇ ਕੁ ਲੈ ਲਾਂਗੇ ਜਿੰਨੇ ਕੋਟ ਦੇ, ਅੱਧੀ ਚ ਤਾਂ ਖਾਸੇ ਪੈ ਜਾਣਗੇ ਯਾਰ, ਅੱਧੀ ਚ ਤਾਂ ਮੈਂ ਕਹਿੰਦਾ 30-40 ਲੱਖ ਨਾ ਪੈ ਜੇ ਕਿਤੇ।
ਨਾ ਨਾ, ਬਾਲੇ ਤੇ ਨਾ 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 ਨਾ, ਬੋਰੀ ਦਾ ਗੱਲ ਅੱਧੀ ਬੋਰੀ ਨਾਲ ਹੀ ਸਾਰ ਲਾਂਗੇ ਅੱਧੀ।
ਆ ਪੈਸੇ ਬਾਈ ਕਹਿੰਦਾ ਉਨੇ ਕੁ ਲੈ ਲਾਂਗੇ ਜਿੰਨੇ ਕੁ ਪੈਸੇ ਉੱਠਦੀ ਆ।
ਨਾ ਨਾ, ਉਹਦਾ ਮਜ਼ਾਕ ਕਰਦਾ, ਕੋਈ ਗੱਲ ਨਹੀਂ।
ਨੰਬਰ ਬੋਲ ਦਿਓ ਜੀ ਆਪਣਾ।
ਨੰਬਰ ਆਪਣਾ 78144 ਬਾਈ 10518, 78144 10518।
ਹਾਂਜੀ, ਇੱਕ ਵਾਰੀ ਹੋਰ ਬੋਲੋ। ਆ ਪਿੰਡ ਲੋਹਾਖੇੜਾ, ਤਹਿਸੀਲ ਲੌਂਗੋਵਾਲ, ਜ਼ਿਲ੍ਹਾ ਸੰਗਰੂਰ, ਨੇੜੇ ਧਨੌਲਾ ਮੰਡੀ ਤੇ ਬੜਬੜ ਵਾਲਾ ਟੋਲ ਪਲਾਜ਼ਾ ਨੇੜੇ ਆ ਗਿਆ ਬਾਈ ਹੋਰਾਂ ਨੂੰ। ਰੂਟੀਨ 'ਚ ਕੰਮ ਕਰਦੇ ਨੇ, ਹਰਿਆਣੇ 'ਚੋਂ ਪਸ਼ੂ ਲੈ ਕੇ ਆਉਂਦੇ ਨੇ। ਅੱਜ ਦੀ ਵੀਡੀਓ 'ਚ ਦਿਖਾਏ ਨੇ ਤਿੰਨ ਪਸ਼ੂ, ਇਹਨਾਂ 'ਚੋਂ ਜਿਹੜਾ ਵੀ ਪਸੰਦ ਆਊਗਾ ਨੇੜੇ ਆ ਕੇ ਤਸੱਲੀ ਕਰਕੇ ਬਾਈ ਤੋਂ ਖਰੀਦ ਕੇ ਲੈ ਜਿਓ। ਧੰਨਵਾਦ ਜੀ।